ਆਇਆ ਥੋੜਾ ਜਿਹਾ ਤੁਹਾਨੂੰ ਉਹ ਸੁਣਾ ਦਿੰਦਾ। ਆਹ ਸੈਕਸ਼ਨ ਬਾਰਾਂ ਸਾਡੇ ਨਾਲ ਹੰਡੀਆਂ ਵਰਤੀਆਂ ਨੇ, ਸਾਡੇ ਮੋਢੇ ਚੱਕੀਆਂ ਰਫਲਾਂ ਜਾਂ ਬਸ ਅਰਥੀਆਂ ਨੇ। ਸਾਡੇ ਲਈ ਤਾਂ ਬਦਲੇ ਹੁੰਦੇ ਵਾਂਗ ਤਿਹਾਰਾਂ ਦੇ, ਜਿੰਨਾ ਚਿਰ ਨਹੀਂ ਹੁੰਦੇ ਪੂਰੇ ਘਰ ਕੋਈ ਵੜਦਾ ਨਹੀਂ। ਹੋ ਕੇ ਤਕੜੇ ਰਹੋ, ਐਲਾਨ ਐ ਮੇਰਾ ਵੈਰੀਆਂ ਨੂੰ, ਤੁਹਾਨੂੰ ਜਿਉਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਜੇ ਤੁਹਾਡੇ ਹੱਥ ਆ ਗਿਆ ਤਾਂ ਮੈਨੂੰ ਬਖਸ਼ਿਓ ਨਾ, ਜੇ ਮੇਰੇ ਹੱਥ ਆ ਗਏ ਤਾਂ ਮੈਂ ਛੱਡਦਾ ਨਹੀਂ। ਆਉ ਪਾ ਕੇ ਪੋਸਟਰ ਜਾਨਾ ਰਹੋ ਨਾ ਐਵੇਂ ਉਡੀਕਾਂ ਤੇ, ਹਰ ਚੜ੍ਹਦੇ ਮਹੀਨੇ ਮਿਲੂੰਗਾ ਕੋਟ ਤਰੀਕਾਂ ਤੇ। ਆਉ ਜਿੱਥੇ ਚਿੱਤ ਕੀਤਾ ਏ ਉੱਥੇ ਆ ਕੇ ਜਦ ਵੀ ਟੱਕਰ ਲਿਓ, ਜਿੱਥੇ ਜਾਣਾ ਆਉਣਾ ਕਿਸੇ ਕੋਲੋਂ ਕੋਈ ਪਰਦਾ ਨਹੀਂ। ਹੋ ਕੇ ਤਕੜੇ ਰਹੋ, ਐਲਾਨ ਐ ਮੇਰਾ ਵੈਰੀਆਂ ਨੂੰ, ਤੁਹਾਨੂੰ ਜਿਉਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਜੇ ਤੁਹਾਡੇ ਹੱਥ ਆ ਗਿਆ ਤਾਂ ਮੈਨੂੰ ਬਖਸ਼ਿਓ ਨਾ, ਜੇ ਮੇਰੇ ਹੱਥ ਆ ਗਏ ਤਾਂ ਮੈਂ ਛੱਡਦਾ ਨਹੀਂ। ਜਿੰਨਾ ਚਿਰ ਨਹੀਂ ਹੁੰਦੇ ਪੂਰੇ ਘਰ ਕੋਈ ਵੜਦਾ ਨਹੀਂ। ਹੋ ਕੇ ਤਕੜੇ ਰਹੋ, ਐਲਾਨ ਐ ਮੇਰਾ ਵੈਰੀਆਂ ਨੂੰ, ਤੁਹਾਨੂੰ ਜਿਉਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਜੇ ਤੁਹਾਡੇ ਹੱਥ ਆ ਗਿਆ ਤਾਂ ਮੈਨੂੰ ਬਖਸ਼ਿਓ ਨਾ, ਜੇ ਮੇਰੇ ਹੱਥ ਆ ਗਏ ਤਾਂ ਮੈਂ ਛੱਡਦਾ ਨਹੀਂ। ਆਉ ਪਾ ਕੇ ਪੋਸਟਰ ਜਾਨਾ ਰਹੋ ਨਾ ਐਵੇਂ ਉਡੀਕਾਂ ਤੇ, ਹਰ ਚੜ੍ਹਦੇ ਮਹੀਨੇ ਮਿਲੂੰਗਾ ਕੋਟ ਤਰੀਕਾਂ ਤੇ। ਆਉ ਜਿੱਥੇ ਚਿੱਤ ਕੀਤਾ ਏ ਉੱਥੇ ਆ ਕੇ ਜਦ ਵੀ ਟੱਕਰ ਲਿਓ, ਜਿੱਥੇ ਜਾਨਾ ਆਉਣਾ ਕਿਸੇ ਕੋਲੋਂ ਕੋਈ ਪਰਦਾ ਨਹੀਂ। ਹੋ ਕੇ ਤਕੜੇ ਰਹੋ, ਐਲਾਨ ਐ ਮੇਰਾ ਵੈਰੀਆਂ ਨੂੰ, ਤੁਹਾਨੂੰ ਜਿਉਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਜੇ ਤੁਹਾਡੇ ਹੱਥ ਆ ਗਿਆ ਤਾਂ ਮੈਨੂੰ ਬਖਸ਼ਿਓ ਨਾ, ਜੇ ਮੇਰੇ ਹੱਥ ਆ ਗਏ ਤਾਂ ਮੈਂ ਛੱਡਦਾ ਨਹੀਂ।